ਸ਼ੰਭੂ ਮੋਰਚੇ 'ਚੋਂ Kisana ਦਾ ਸਮਾਨ ਤਿੰਨ ਕਰੋੜ ਬਹੱਤਰ ਲੱਖ ਦਾ ਹੋ ਗਿਆ ਚੋਰੀ। ਸੂਬੇ ਭਰ 'ਚੋਂ ਡੀਸੀ ਦਫ਼ਤਰਾਂ ਦਾ ਘਿਰਾਓ ਕਰਨ ਦਾ ਕਰ ਦਿੱਤਾ ਕਿਸਾਨਾਂ ਨੇ ਐਲਾਨ। ਇੱਕ ਵਾਰ ਫਿਰ ਅੰਦੋਲਨ ਹੋਵੇਗਾ ਸ਼ੁਰੂ, ਰੇਲਾਂ ਰੋਕੀਆਂ ਜਾਣਗੀਆਂ ਜੇਕਰ ਭਰਪਾਈ ਨਾ ਕੀਤੀ ਗਈ ਕਿਸਾਨਾਂ ਦੇ ਸਮਾਨ ਦੀ। ਤੁਸੀਂ ਜੁੜਿਓ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਸ਼ੰਭੂ ਤੇ ਖਨੌਰੀ ਮੋਰਚੇ ਤੇ ਕਿਸਾਨਾਂ ਦਾ ਜੋ ਵਿਰੋਧ ਪ੍ਰਦਰਸ਼ਨ ਹੋਇਆ, ਕਿਸਾਨਾਂ ਦਾ ਸਮਾਨ ਚੋਰੀ ਕਰਕੇ ਜੋ ਪੰਜਾਬ ਸਰਕਾਰ ਦੇ ਆਗੂਆਂ ਨੇ ਆਪਣੇ ਘਰਾਂ ਵਿੱਚ ਲੈ ਗਏ। ਉਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਲਗਾਤਾਰ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦਾ ਘਿਰਾਓ ਕੀਤਾ ਜਾਂਦਾ ਰਿਹਾ ਤੇ ਸਮਾਨ ਵਾਪਸ ਕਰਨ ਲਈ ਜੋ ਮੁੱਖ ਮੰਤਰੀ ਤੱਕ ਵੀ ਇਹ ਪੱਤਰ ਦਿੱਤੇ ਗਏ, ਪਰ ਕਿਸੇ ਦੇ ਜੂੰ ਨਹੀਂ ਸਰਕੀ। ਅਜੇ ਤੱਕ ਵੀ ਕਿਸਾਨਾਂ ਦਾ ਸਮਾਨ ਦੀ ਭਰਪਾਈ ਸਰਕਾਰ ਨੇ ਨਹੀਂ ਕੀਤੀ, ਜਿਸ ਦਾ ਪੂਰਾ ਹਿਸਾਬ ਕਿਤਾਬ ਕਿਸਾਨਾਂ ਨੇ ਦੱਸਿਆ ਕਿ ਤਿੰਨ ਕਰੋੜ ਬਹੱਤਰ ਲੱਖ ਰੁਪਏ ਦਾ ਇਹ ਸਮਾਨ ਜਿਹੜਾ ਸ਼ੰਭੂ ਬਾਰਡਰ ਤੋਂ ਚੋਰੀ ਹੋਇਆ। ਸੋ ਬੁੱਧਵਾਰ ਨੂੰ ਨਾਭਾ ਨਗਰ ਕੌਂਸਲ ਦੇ ਕਾਰਜਕਾਰੀ ਅਧਿਕਾਰੀ ਈਓ ਗੁਰਚਰਨ ਸਿੰਘ ਦੀ ਸਰਕਾਰੀ ਰਿਹਾਇਸ਼ ਤੇ ਪੁਟਾਈ ਦੇ ਦੌਰਾਨ ਟਰਾਲੀਆਂ ਦੇ ਹਿੱਸੇ ਬਰਾਮਦ ਹੋਏ। ਵੀਰਵਾਰ ਨੂੰ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਨੇ ਸਰਕਾਰ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਸ਼ੰਭੂ ਸਰਹੱਦ ਤੇ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਦੇ ਸਮਾਨ ਦੇ ਨੁਕਸਾਨ ਦਾ ਮੁਆਵਜ਼ਾ ਨਾ ਦਿੱਤਾ ਗਿਆ ਤਾਂ ਉਹ ਸਤਾਰਾਂ ਤੇ ਅਠਾਰਾਂ ਦਸੰਬਰ ਨੂੰ ਸੂਬੇ ਭਰ ਵਿੱਚ ਡੀਸੀ ਦਫ਼ਤਰਾਂ ਦਾ ਘਿਰਾਓ ਕਰਨਗੇ ਤੇ ਵਿਰੋਧ ਪ੍ਰਦਰਸ਼ਨ ਦੁਬਾਰਾ ਸ਼ੁਰੂ ਕਰਨਗੇ। ਉਹਨਾਂ ਨੇ ਇਹ ਵੀ ਚੇਤਾਵਨੀ ਦਿੱਤੀ ਕਿ ਜੇਕਰ ਕੋਈ ਕਾਰਵਾਈ ਨਾ ਕੀਤੀ ਗਈ ਤਾਂ ਨੇੜਲੇ ਭਵਿੱਖ ਵਿੱਚ ਸੂਬੇ ਭਰ ਵਿੱਚ ਰੇਲਾਂ ਰੋਕਣੀਆਂ ਜ ਸ਼ੁਰੂ ਕਰ ਦਿੱਤੀਆਂ ਜਾਣਗੀਆਂ। ਇਸੇ ਦੌਰਾਨ ਨਾਭਾ ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਅਤੇ ਉਸਦੇ ਪਤੀ ਪੰਕਜ ਪੱਪੂ ਨੂੰ ਵੀ ਟਰਾਲੀ ਦੀ ਬਰਾਮਦੀ ਦੇ ਸਬੰਧ ਵਿੱਚ ਇੱਕ ਅਣਪਛਾਤੇ ਵਿਅਕਤੀ ਦੇ ਵਿਰੁੱਧ ਮਾਮਲਾ ਦਰਜ ਕੀਤਾ ਗਿਆ ਸੀ, ਜੋ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਭਾਵੇਂ ਉਸ ਨੂੰ ਹੁਣ ਜ਼ਮਾਨਤ ਮਿਲ ਚੁੱਕੀ ਹੈ, ਪਰ ਉਸ ਦੇ ਕੋਲੋਂ ਵੀ ਟਰਾਲੀਆਂ ਦੇ ਹਿੱਸੇ ਬਰਾਮਦ ਹੋਏ ਸੀ। ਇਹ ਟਰਾਲੀ ਨਾਭਾ ਨੇੜੇ ਸਹੌਲੀ ਪਿੰਡ ਵਿੱਚ ਮਿਲੀ ਸੀਗੀ। ਸੋ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਨੇ ਨਾਭਾ ਬਲਾਕ ਪ੍ਰਧਾਨ ਗਮਦੂਰ ਸਿੰਘ ਬਾਬਰਪੁਰ ਨੇ ਕਿਹਾ ਕਿ ਕਿਸਾਨ ਅੰਦੋਲਨ ਸਥਾਨ ਤੋਂ ਟਰਾਲੀਆਂ ਤੇ ਹੋਰ ਕਿਸਾਨਾਂ ਦਾ ਸਮਾਨ ਜਿਹੜਾ ਚੋਰੀ ਹੋਣ ਦੇ ਮਾਮਲੇ ਵਿੱਚ ਪੁਲਿਸ ਉਦੋਂ ਹਰਕਤ ਵਿੱਚ ਆਉਂਦੀ ਹੈ ਜਦੋਂ ਕਿਸਾਨ ਸੰਗਠਨ ਅੰਦੋਲਨ ਦਾ ਰਾਹ ਅਪਣਾਉਂਦੇ ਹਨ। ਕਿਸਾਨਾਂ ਨੇ ਵਿਰੋਧ ਨੂੰ ਜ਼ਬਰਦਸਤੀ ਖਤਮ ਕਰਨ ਤੋਂ ਬਾਅਦ ਲਗਭਗ ਬਾਈ ਟਰਾਲੀਆਂ ਚੋਰੀ ਹੋ ਗਈਆਂ ਸਨ। ਤਿੰਨ ਟਰਾਲੀਆਂ ਦਾ ਸਮਾਨ ਨਾਭਾ ਖੇਤਰ 'ਚੋਂ ਬਰਾਮਦ ਕੀਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਸ਼ੰਭੂ ਹੱਦ ਤੋਂ ਕਿਸਾਨਾਂ ਨੂੰ ਜ਼ਬਰਦਸਤੀ ਹਟਾਉਣ ਤੋਂ ਬਾਅਦ ਨਾ ਸਿਰਫ ਉਹਨਾਂ ਦੇ ਟਰਾਲੀਆਂ ਸਗੋਂ ਉਹਨਾਂ ਦੇ ਫਰਿੱਜ, ਏਅਰ ਕੰਡੀਸ਼ਨਰ, ਬਿਸਤਰੇ, ਟੈਲੀਵਿਜ਼ਨ ਤੇ ਖਾਣ ਪੀਣ ਦੀਆਂ ਚੀਜ਼ਾਂ ਵੀ ਚੋਰੀ ਹੋ ਗਈਆਂ। ਕਿਸਾਨਾਂ ਦੇ ਚੋਰੀ ਹੋਏ ਸਮਾਨ ਦਾ ਜੋ ਪੂਰਾ ਹਿਸਾਬ ਸਰਕਾਰ ਤੱਕ ਤਿੰਨ ਕਰੋੜ ਬਹੱਤਰ ਲੱਖ ਰੁਪਏ ਦਾ ਉਹ ਨੁਕਸਾਨ ਸਰਕਾਰ ਦੇ ਵੱਲੋਂ ਭਰਪਾਈ ਕਰਨੀ ਚਾਹੀਦੀ ਹੈ ਕਿਸਾਨਾਂ ਦੇ ਜਿਹੜਾ ਸਮਾਨ ਚੋਰੀ ਹੋਇਆ।
ਜੇਕਰ ਕਿਸਾਨਾਂ ਦੇ ਇਸ ਚੋਰੀ ਹੋਏ ਸਮਾਨ ਦੀ ਜੋ ਭਰਪਾਈ ਸਰਕਾਰ ਨੇ ਨਾ ਕੀਤੀ ਤਾਂ ਫਿਰ ਸਾਰੇ ਜ਼ਿਲ੍ਹਿਆਂ ਦੇ ਡੀਸੀ ਦਫ਼ਤਰਾਂ ਦਾ ਘਿਰਾਓ ਕੀਤਾ ਜਾਵੇਗਾ ਤੇ ਸਤਾਰਾਂ ਤੇ ਅਠਾਰਾਂ ਨਵੰਬਰ ਨੂੰ ਫਿਰ ਰੇਲਾਂ ਰੋਕੀਆਂ ਜਾਣਗੀਆਂ। ਸੋ ਟਰਾਲੀ ਚੋਰੀ ਦੇ ਮਾਮਲੇ ਵਿੱਚ ਸੁਰਖੀਆਂ ਵਿੱਚ ਆਏ ਨਗਰ ਕੌਂਸਲ ਨਾਭਾ ਦੇ ਪ੍ਰਧਾਨ ਸੁਜਾਤਾ ਚਾਵਲਾ ਦੇ ਪਤੀ ਪੰਕਜ ਪੱਪੂ ਨੇ ਵੀਰਵਾਰ ਨੂੰ ਇੰਟਰਨੈਟ ਮੀਡੀਆ ਤੇ ਐਲਾਨ ਕੀਤਾ ਕਿ ਉਹਨਾਂ ਦਾ ਆਮ ਆਦਮੀ ਪਾਰਟੀ ਨਾਲ ਕੋਈ ਸਬੰਧ ਨਹੀਂ। ਉਹਨਾਂ ਨੇ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਨਾਲੋਂ ਵੱਖ ਕਰ ਲਿਆ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਅਦਾਲਤ ਨੇ ਉਹਨਾਂ ਦੇ ਵਿਰੁੱਧ ਦਰਜ ਦੋਵਾਂ ਮਾਮਲਿਆਂ ਵਿੱਚ ਜ਼ਮਾਨਤ ਦੇ ਦਿੱਤੀ ਹੈ। ਇਸ ਸੰਬੰਧੀ ਪੰਕਜ ਪੱਪੂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਫੋਨ ਨਹੀਂ ਚੁੱਕਿਆ, ਕਿਉਂਕਿ ਪੰਕਜ ਪੱਪੂ ਪਹਿਲੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਸੀ, ਪਰ ਜਦੋਂ ਉਹਨਾਂ ਦੇ ਉੱਪਰ ਮਾਮਲਾ ਦਰਜ ਹੋਇਆ, ਉਹਨਾਂ ਦੀ ਕਿਸੇ ਨੇ ਸਾਰ ਨਹੀਂ ਲਈ। ਆਮ ਆਦਮੀ ਪਾਰਟੀ ਨੇ ਜਿਹੜੇ ਸੀਨੀਅਰ ਲੀਡਰ ਸੀ, ਜਿਨ੍ਹਾਂ ਦੇ ਕਹਿਣ ਤੇ ਪੰਕਜ ਪੱਪੂ ਨੇ ਉੱਥੋਂ ਟਰਾਲੀਆਂ ਚੋਰੀ ਕਰਕੇ ਲਿਆਂਦੀਆਂ ਸੀ, ਉਹ ਸਾਰੇ ਲੀਡਰ ਪਿੱਛੇ ਹੱਥ ਖਿੱਚ ਗਏ, ਜਿਸ ਕਰਕੇ ਪੰਕਜ ਪੱਪੂ ਇਕੱਲਾ ਰਹਿ ਗਿਆ ਔਰ ਉਸ ਦੇ ਉੱਪਰ ਪਰਚਾ ਦਰਜ ਹੋ ਜਾਂਦਾ, ਜਿਸ ਨੂੰ ਲੈ ਕੇ ਹੁਣ ਪੰਕਜ ਪੱਪੂ ਨੇ ਆਮ ਆਦਮੀ ਪਾਰਟੀ ਨਾਲ ਨਾਤਾ ਤੋੜਿਆ ਔਰ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਇਹ ਪਹਿਲਾਂ ਹੱਲਾਸ਼ੇਰੀ ਦਿੱਤੀ ਸੀ ਕਿ ਤੁਸੀਂ ਕਿਸਾਨਾਂ ਦਾ ਅੰਦੋਲਨ ਖਤਮ ਕਰੋ, ਕਿਸਾਨਾਂ ਦੇ ਸਮਾਨ ਨੂੰ ਚੱਕ ਕੇ ਲੈ ਜਾਓ ਤਾਂ ਕਿ ਕਿਸਾਨਾਂ ਦਾ ਇਹ ਸਮਾਨ ਚੋਰੀ ਹੋ ਜਾਵੇ ਔਰ ਮਿਲੇ ਨਾ, ਜਿਸ ਕਾਰਨ ਦੁਬਾਰਾ ਕਦੇ ਵੀ ਕਿਸਾਨ ਹਿੰਮਤ ਨਾ ਕਰਨ ਕਿ ਇਸ ਤਰ੍ਹਾਂ ਦਾ ਅਸੀਂ ਜਿਹੜਾ ਅੰਦੋਲਨ ਕਰੀਏ। ਸੋ ਉਹ ਪੰਕਜ ਪੱਪੂ ਨੇ ਆਪਣਾ ਆਮ ਆਦਮੀ ਪਾਰਟੀ ਨਾਲ ਨਾਤਾ ਤੋੜ ਲਿਆ, ਜੋ ਪੰਕਜ ਪੱਪੂ ਨੂੰ ਉੱਪਰ ਟਰਾਲੀ ਚੋਰ ਦਾ ਜਿਹੜਾ ਦੋਸ਼ੀ ਗਿਣਿਆ ਜਾਂਦਾ ਹੈ।